ਬਾਈ, ਕੀ ਨਾਮ ਆ, ਪਿੰਡ ਕਿਹੜਾ ਹੈ?
ਵੀ ਮੇਰਾ ਨਾਮ ਗੁਰਸੇਵਕ ਸਿੰਘ, ਪਿੰਡ ਸੁਨਿਆਰਹੇੜੀ ਹੈ ਜੀ।
ਹੂੰ।
ਵੀ ਆਪਣੇ ਖਰਬੂਜੇ ਦੀ ਫਸਲ ਲਗਭਗ ਸੌ ਪਰਸੈਂਟ ਹੀ ਖਰਾਬ ਹੋ ਚੁੱਕੀ ਹੈ ਜੀ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਜੋ ਸਾਡਾ ਖਰਚਾ ਹੀ ਆ ਚੁੱਕਿਆ, ਸਾਨੂੰ ਘੱਟੋ ਘੱਟ ਖਰਚੇ ਦੀ ਭਰਪਾਈ ਕੀਤੀ ਜਾਵੇ ਜੀ।
ਕਿੰਨਾ ਕਿੰਨਾ ਖਰਚਾ ਆ ਗਿਆ ਬਾਈ ਤੁਹਾਡਾ?
ਹੁਣ ਦੇਖ ਲਓ, ਬੋਬੀ ਖਰਬੂਜੇ ਦਾ ਬੀਜ ਪਚਾਸੀ ਹਜ਼ਾਰ ਰੁਪਏ ਕਿੱਲੋ ਆ ਜੀ।
ਹੂੰ।
ਇੱਕ ਕਿੱਲੇ 'ਚ ਕਹਿ ਲਓ ਸਾਢੇ ਤਿੰਨ ਸੌ ਗ੍ਰਾਮ ਲੱਗਦਾ, ਤੁਸੀਂ ਆਪ ਹੀ ਦੇਖ ਲਓ, ਪਚਾਸੀ ਹਜ਼ਾਰ ਨੂੰ ਤਿੰਨ ਨਾਲ ਡਿਵਾਈਡ ਕਰ ਲਓ, ਆਪੇ ਪਤਾ ਲੱਗ ਜੂ ਖਰਚਾ ਜੀ।
ਹੂੰ।
ਬਾਕੀ ਬਾਰਾਂ ਹਜ਼ਾਰ ਮਲਚ ਦਾ ਜੀ, ਅੱਠ ਤੋਂ ਦਸ ਹਜ਼ਾਰ ਤੇ ਖਾਦਾਂ ਹੀ ਪੈ ਜਾਂਦੀਆਂ ਜੀ। ਬਾਕੀ ਦੋ ਸੱਠ ਦਿਨ ਹੋ ਗਏ, ਪੈਂਹਠ ਦਿਨ ਹੋ ਗਏ ਸੀ ਸਾਨੂੰ ਜਿਹੜੀਆਂ ਸਪਰੇਆਂ ਵਗੈਰਾ ਜੀ ਕਰਦਿਆਂ ਨੂੰ ਜੀ।
ਕਿੰਨੇ ਕੁ ਏਕੜ ਜ਼ਮੀਨ ਆ ਬਾਈ ਇੱਥੇ ਪਿੰਡਾਂ 'ਚ?
ਕਹਿ ਲਓ ਸਾਡੇ ਪਿੰਡ ਦੇ ਲਗਭਗ ਪਚਾਸੀ ਏਕੜ ਲੱਗਿਆ ਸੀ ਖਰਬੂਜਾ ਤੇ ਤਰਬੂਜ ਜੀ।
ਹੂੰ।
ਹਾਂਜੀ ਲ ਹਾਂਜੀ, ਖੀਰਾ ਵੀ ਹੈਗਾ ਸੀ, ਉਹ ਵੀਹ ਕੁ ਏਕੜ ਹੈਗਾ ਸੀਗਾ ਖੀਰਾ ਵੀ ਜੀ।
ਖੀਰੇ ਦੀ ਵੀ ਫਸਲ? ਕੀ ਮੰਗ ਕੀ ਕਰਦੇ ਹੋ?
ਵੀ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਕੁਛ ਸਾਡਾ ਖਰਚਾ ਨਿਕਲੇ, ਵੀ ਅਸੀਂ ਅਗਲੀ ਫਸਲ ਲਾਉਣ ਜੋਗੇ ਹੋ ਜਾਈਏ ਜੀ।
ਹੂੰ। ਕਿਹੜਾ ਪਿੰਡ
ਪਾਲ ਸਿੰਘ ਹੈ ਜੀ, ਪਿੰਡ ਸੁਨਿਆਰੜੀ ਹੈ ਜੀ, ਬਲਾਕ ਸਨੌਰ ਹੈ ਜੀ।
ਜੀ? ਕਿੰਨਾ ਕੁ ਨੁਕਸਾਨ ਹੋਇਆ ਜੀ? ਕਦੋਂ ਗੜੇਮਾਰੀ ਹੋਈ ਸੀ?
ਇੱਕ ਮਈ ਨੂੰ ਹੋਈ ਸੀਗੀ ਰਾਤ ਨੂੰ ਸਾਢੇ ਨੌ ਵਜੇ ਜੀ।
ਹੂੰ।
ਤੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਿੰਡ 'ਚ। ਸਾਡੇ ਪਚਾਸੀ ਏਕੜ ਸਬਜ਼ੀ ਦੇ ਜਿਹੜੇ ਨੁਕਸਾਨ ਹੋ ਗਏ ਸਾਰਾ ਹੀ, ਸੌ ਪਰਸੈਂਟ ਹੀ ਸਮਝ ਲਓ ਇਹਦਾ ਨੁਕਸਾਨ ਆ ਜੀ।
ਹੂੰ।
ਕੋਈ ਨਹੀਂ ਇਹ 'ਚ ਬਚਾਅ ਹੈਗਾ ਜੀ। ਸਾਰਾ ਜਿੰਨਾ ਵੀ ਖਰਬੂਜਾ ਤਰਬੂਜ ਲੱਗਾ ਸਾਰਾ ਬੇਦਾਗ ਹੋ ਗਿਆ ਜੀ, ਦਾਗੀ ਆ ਜੀ ਸਾਰਾ ਹੀ।
ਕਾ
ਕੋਈ ਵੀ ਵੇਖੋ ਇਹ ਸਾਹਮਣੇ ਸੀ ਵਿਖਾਉਂਦੇ, ਸਾਰੇ ਗਲ ਗਏ ਜੀ। ਅਸੀਂ ਇਹ ਮੰਗ ਕਰਦੇ ਵੀ ਸਾਡਾ ਵੀ ਜੋ ਵੀ ਖਰਚਾ ਹੁੰਦਾ ਵਾ ਵੀ ਉਹ ਸਾਨੂੰ ਮਿਲਣਾ ਚਾਹੀਦਾ। ਵੀ ਅਸੀਂ ਮਲਚਰ ਵੀ ਵਿਛਾਇਆ, ਬੀਜ ਵੀ ਮਹਿੰਗੇ ਭਾਅ ਦੇ ਲੈ ਆਈ, ਖਾਦਾਂ ਵੀ ਪਾਈਆਂ, ਸਪਰੇਅ ਵੀ ਕਰਕੇ ਫਸਲ ਤਿਆਰ ਕੀਤੀ ਹੈ ਜੀ। ਫਿਰ ਸਾਨੂੰ ਕੋਈ ਫਾਇਦਾ ਹੀ ਨਹੀਂ ਹੋਇਆ ਵੀ ਫਸਲ ਤਿਆਰ ਕੀਤੀ ਤੇ ਵੀ ਸਿਰੇ 'ਤੇ ਆ ਗਏ। ਵੀ ਸਰਕਾਰ ਉਹ ਇੱਕ ਦੇ ਪਾਸੇ ਕਹਿੰਦੀ ਆ ਵੀ ਬਦਲਵੀਂ ਖੇਤੀ ਕਰੋ। ਅਸੀਂ ਹੁਣ ਖੇਤੀ ਵੀ ਬਦਲਵੀਂ ਕਰਦੇ, ਸਾਨੂੰ ਕਈ ਸਾਲ ਹੋ ਗਏ ਜੀ ਬਦਲਵੀਂ ਖੇਤੀ ਕਰਦਿਆਂ ਨੂੰ, ਪਰ ਸਾਡਾ ਅਜੇ ਤੱਕ ਕੋਈ ਵੀ ਹੱਲ ਨਹੀਂ ਨਿਕਲਦਾ। ਵੀ ਜਦੋਂ ਵੀ ਆਫਤ ਆਉਂਦੀ ਆ ਸਾਡੇ 'ਤੇ ਕੁਛ ਨਹੀਂ ਮਿਲਦਾ ਸਾਨੂੰ ਮੁਆਵਜ਼ਾ। ਵੀ ਸਰਕਾਰ ਤੋਂ ਇਹ ਮੰਗ ਕਰਦੇ ਵੀ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਕੋਈ ਆਇਆ ਜੀ ਸਰਕਾਰੀ ਅਧਿਕਾਰੀ ਕੋਈ ਗਰਦੌਰੀ ਵਾਸਤੇ?
ਹਾਂਜੀ, ਪਟਵਾਰੀ ਆਏ ਸੀਗੇ, ਕਾਨੂੰਗੋ ਆਏ ਸੀ, ਉਹ ਗਰਦੌਰੀ ਇੱਕ ਵਾਰ ਲਿਖ ਕੇ ਲੈ ਗਏ। ਉਹ ਕਹਿੰਦੇ ਉੱਤੋਂ ਸਾਨੂੰ ਡੀਸੀ ਤੋਂ ਹੁਕਮ ਹੋਣਗੇ, ਫਿਰ ਅਸੀਂ ਤੁਹਾਡੀ ਗਰਦੌਰੀ ਫੇਰ ਕਰਨ ਆਵਾਂਗੇ ਜੀ।
ਡੀਸੀ ਨੂੰ ਮਿਲਣ ਜਾ ਰਹੇ ਹੋ ਜੀ ਪਿੰਡ ਵਾਲੇ?
ਹਾਂਜੀ, ਡੀਸੀ ਨੂੰ ਮਿਲ ਕੇ ਆਵਾਂਗੇ, ਸਾਡੇ ਕੋਲ ਜਦੋਂ ਕੋਈ ਅਧਿਕਾਰੀ ਨਹੀਂ ਪੁੱਜਿਆ ਜੀ।